ਸੋ ਇਸ ਸਕੂਲ ਦੇ ਵਿੱਚ ਵੀ ਸਾਨੂੰ ਬਹੁਤ ਹੀ ਮਾਣ ਹੈ ਸਕੂਲ 'ਤੇ, ਬਾਬਾ ਸਾਹਿਬ ਅੰਬੇਦਕਰ ਦੇ ਨਾਂ 'ਤੇ ਸਕੂਲ ਹੈ। ਬਹੁਤ ਮਾਣ ਹੈ ਕਿ ਇੱਥੇ ਮਾਤਾ ਸਾਵਿਤਰੀ ਬਾਈ ਫੂਲੇ ਜੀ ਔਰ ਮਾਤਾ ਰਾਮਾ ਬਾਈ ਅੰਬੇਦਕਰ ਜੀ ਔਰ ਬਾਬਾ ਡਾਕਟਰ ਅੰਬੇਦਕਰ ਜੀ ਦਾ ਜਨਮ ਦਿਨ, ਪ੍ਰੀਨਿਰਵਾਣ ਦਿਵਸ ਜੋ ਇਸ ਬੱਚਿਆਂ ਨੂੰ ਗਿਆਨ ਦੇਣ ਲਈ ਮਨਾਏ ਜਾਂਦੇ ਆ ਔਰ ਬੱਚਿਆਂ ਨੂੰ ਵੀ ਪਤਾ ਲੱਗਦਾ ਹੈ ਕਿ ਇਹ ਸਾਡੇ ਜਿਹੜੇ ਰਹਿਬਰ ਆ, ਇਹਨਾਂ ਦੇ ਜਨਮ ਦਿਨ ਮਨਾਉਣ ਦੇ ਨਾਲ ਸਾਰਿਆਂ ਨੂੰ, ਬੱਚਿਆਂ ਨੂੰ ਵੀ ਇਸ ਬਾਰੇ ਗਿਆਨ ਮਿਲਦਾ ਹੈ। ਸੋ ਮੈਂ ਤਾਂ ਇਹੀ ਕਹੂੰਗੀ ਕਿ ਸਾਡੇ ਜਿਹੜੇ ਰਹਿਬਰ ਹੈ, ਇਹਨਾਂ ਦੇ ਦਿਨ ਸਾਨੂੰ ਮਨਾਉਣੇ ਚਾਹੀਦੇ ਆ। ਬਾਕੀ ਦਿਨ ਤਾਂ ਚਲੋ ਜੋ ਹੈ ਉਹ ਸਾਡੇ ਲਈ ਨਹੀਂ ਇੰਨੇ ਮਾਇਨਾ ਰੱਖਦੇ। ਤੇ ਸੋ ਮੈਂ ਇੰਨਾ ਹੀ ਕਹਿੰਦੀ ਹੋਈ।
ਮੈਮ ਜੀ, ਤੁਹਾਡਾ ਧੰਨਵਾਦ ਕਰਦੇ ਹਾਂ। ਤੁਸੀਂ ਦੱਸਿਆ ਕਿ ਡਾਕਟਰ ਅੰਬੇਡਕਰ ਸਾਹਿਬ ਜੀ ਦੇ ਨਾਂ ਤੇ ਬਣੇ ਸਕੂਲ ਦੇ ਵਿੱਚ, ਜਿੱਥੇ ਸਾਡੇ ਮਹਾਨ ਰਹਿਬਰਾਂ ਜਿਵੇਂ ਸਤਿਗੁਰੂ ਰਵਿਦਾਸ ਜੀ, ਬਾਬਾ ਸਾਹਿਬ ਜੀ, ਜੋਤੀਬਾ ਫੂਲੇ ਜੀ ਜਾਂ ਹੋਰ ਵੀ ਮਹਾਂਪੁਰਸ਼ਾਂ ਦੇ ਜਿਹੜੇ ਆ ਜਨਮ ਦਿਨ ਵੀ ਮਨਾਏ ਜਾਂਦੇ ਆ ਤੇ ਉਹਨਾਂ ਦੀਆਂ ਸਿੱਖਿਆਵਾਂ, ਜਿਵੇਂ ਸਤਿਗੁਰੂ ਰਵਿਦਾਸ ਮਹਾਰਾਜ ਜੀ ਨੇ ਵੀ ਕਿਹਾ ਸੀ ਕਿ ਪੜ੍ਹੋ, ਪੜ੍ਹਨਾ ਚਾਹੀਦਾ ਹੈ ਨਾ, ਮਾਧੋ ਵਿੱਦਿਆ ਹਿਤ ਕੀਨ, ਹੈ ਨਾ। ਉਹਨਾਂ ਨੇ ਵੀ ਪੜ੍ਹਾਈ ਦੀ ਗੱਲ ਕੀਤੀ, ਡਾਕਟਰ ਅੰਬੇਡਕਰ ਸਾਹਿਬ ਜੀ ਨੇ ਵੀ। ਔਰ ਬੜੀ ਖੁਸ਼ੀ ਦੀ ਗੱਲ ਹੈ ਕਿ ਆਪ ਜੀ ਦੇ ਇਸ ਸਕੂਲ ਦੇ ਵਿੱਚ, ਜਿਹਦਾ ਨਾਂ ਹੀ DR.B.R. Ambedkar Sahib ji ਦੇ ਨਾਂ ਦੇ ਉੱਤੇ ਆ, ਇੱਥੇ ਪੜ੍ਹਾਈ ਦੇ ਨਾਲ ਨਾਲ ਸਾਡੇ ਮਹਾਨ ਰਹਿਬਰਾਂ ਦੇ ਜਿਹੜੇ ਜਨਮ ਦਿਹਾੜੇ ਵੀ ਮਨਾਏ ਜਾਂਦੇ ਆ। ਕਿ ਸਤਿਗੁਰੂ ਰਵਿਦਾਸ ਮਹਾਰਾਜ ਜੀ ਦਾ ਤੁਸੀਂ ਜ਼ਿਕਰ ਨਹੀਂ ਕੀਤਾ, ਮੈਂ ਇਹ ਪੁੱਛਣਾ ਚਾਹੁੰਦਾ ਕਿ ਉਹਨਾਂ ਦਾ ਜਨਮ ਦਿਹਾੜਾ ਵੀ ਮਨਾਇਆ ਜਾਂਦਾ ਹੈ ਜੀ?
ਹਾਂਜੀ, ਹਾਂਜੀ, ਸਤਿਗੁਰੂ ਰਵਿਦਾਸ ਮਹਾਰਾਜ ਜੀ ਦਾ ਜਨਮ ਦਿਹਾੜਾ ਸਾਡੇ ਮੁਹੱਲੇ ਦੇ ਵਿੱਚ ਬਹੁਤ ਧੂਮ ਧਾਮ ਨਾਲ ਮਨਾਇਆ ਜਾਂਦਾ ਆ। ਸੋ ਹੁਣ ਉਹਨਾਂ ਦਾ ਜਨਮ ਦਿਹਾੜਾ ਆਉਣ ਵਾਲਾ ਆ ਤੇ ਅਸੀਂ ਬੜੇ ਚਾਵਾਂ ਦੇ ਨਾਲ ਉਹ ਮਨਾਉਂਦੇ ਆ, ਪ੍ਰਭਾਤ ਫੇਰੀਆਂ ਕੱਢਦੇ ਆ ਔਰ ਜਨਮ ਦਿਨ ਬੜੀ ਸ਼ਰਧਾ ਦੇ ਨਾਲ ਅਸੀਂ ਮਨਾਉਂਦੇ ਆ ਗੁਰਦੁਆਰੇ। ਹਾਂਜੀ, ਬਾਬਾ ਉਹ ਸਾਨੂੰ ਉਹ ਸਾਡੀ ਜਿਹੜੇ ਇਹ ਰਹਿਬਰ ਹੀ ਜਿਹੜੇ ਆ ਗੁਰੂ ਰਵਿਦਾਸ ਮਹਾਰਾਜ ਜੀ ਔਰ ਸਾਡੇ ਬਾਬਾ ਸਾਹਿਬ ਜੀ, ਮਾਤਾ ਸਾਵਿਤਰੀ ਬਾਈ, ਮਹਾਤਮਾ ਜੋਤੀ ਰਾਓ ਫੂਲੇ ਜੀ, ਇਹੀ ਸਾਡੇ ਰਹਿਬਰ ਆ ਔਰ ਇਹਨਾਂ ਤੋਂ ਹੀ ਸਾਨੂੰ ਗਿਆਨ ਪ੍ਰਾਪਤੀ ਹੋਈ ਆ। ਸੋ ਮੈਂ ਤਾਂ ਇਹੀ ਕਹੂੰਗੀ, ਇਹ ਜਿਹੜੇ ਜਨਮ ਦਿਹਾੜੇ ਆ ਸਾਨੂੰ ਮਨਾਉਣੇ ਚਾਹੀਦੇ ਆ। ਜੈ ਭੀਮ, ਨਮੋ ਬੁੱਧਾਏ। ਮੈਂ ਅੱਜ ਦੇ ਦਿਨ ਤੇ ਸਾਡੇ ਬੇਟੇ ਤਿਲਕ ਰਾਜ ਜੱਖੂ ਜੀ ਦਾ ਔਰ ਉਹਨਾਂ ਦੇ ਜੋ ਕਿ ਸਾਡੇ ਭਾਜੀ ਚਮਨ ਲਾਲ ਜੱਖੂ ਜੀ, ਉਹਨਾਂ ਦੇ ਬੇਟੇ ਤਿਲਕ ਰਾਜ ਜੀ ਜੱਖੂ ਜੀ, ਉਹਨਾਂ ਦਾ ਬਹੁਤ ਬਹੁਤ ਅਸੀਂ ਧੰਨਵਾਦੀ ਹਾਂ, ਜਿਨ੍ਹਾਂ ਨੇ ਇਹ ਜਿਹੜਾ ਪਰਿਵਾਰ ਆ, ਇਹ ਸਾਰਾ ਪਰਿਵਾਰ ਬਾਬਾ ਸਾਹਿਬ ਦੇ ਨਾਲ ਹੀ ਜੁੜਿਆ ਹੈ। ਇਹਨਾਂ ਦੀ ਬਦੌਲਤ ਹੀ, ਬਾਬਾ ਸਾਹਿਬ ਦੀ ਬਦੌਲਤ ਹੀ ਇਹ ਵਿਦੇਸ਼ਾਂ ਦੇ ਵਿੱਚ ਪੜ੍ਹ ਲਿਖ ਕੇ ਗਏ ਔਰ ਇਹ ਸਾਰਾ ਪਰਿਵਾਰ ਜਿਹੜਾ ਹੈ ਬੁੱਧਿਸਟ ਹੈ। ਸੋ ਇਸੇ ਕਰਕੇ ਹੀ ਇਹਨਾਂ ਨੇ ਇਸ ਸਕੂਲ ਨੂੰ ਯਾਦ ਰੱਖਿਆ। ਔਰ ਮੈਂ ਤਾਂ ਇਹੀ ਕਹੂੰਗੀ ਕਿ ਜੋ ਵੀ ਇਨਸਾਨ ਸ਼ਿਕਸ਼ਾ ਲਈ ਦਾਨ ਕਰਦਾ ਆ, ਇਹ ਸਭ ਤੋਂ ਵੱਡਾ ਦਾਨ ਆ ਕਿ ਇਹ ਜਿਹੜਾ ਪੈਸਾ ਆ, ਇਹ ਫਜ਼ੂਲ ਨਹੀਂ ਜਾਂਦਾ। ਔਰ ਜੋ ਬਾਬਾ ਸਾਹਿਬ ਨੇ ਵੀ ਆਪਾਂ ਨੂੰ ਸ਼ਿਕਸ਼ਾ ਲਈ ਇੰਨਾ ਜ਼ੋਰ ਦਿੱਤਾ ਔਰ ਸ਼ਿਕਸ਼ਿਤ ਹੋਵੋ, ਪੜ੍ਹੋ ਲਿਖੋ, ਸ਼ਿਕਸ਼ਿਤ ਹੋਵੋ। ਸੋ ਜੋ ਇਹ ਜਿਹੜਾ ਦਾਨ ਆ, ਇਹ ਪ੍ਰਫੁੱਲਤ ਹੈ, ਜੋ ਸ਼ਿਕਸ਼ਾ ਦਾ ਦਾਨ ਹੈ।
ਇਹ ਜਿਹੜੀ ਸ਼ਿਕਸ਼ਾ ਹੈ, ਮੈਂ ਤਾਂ ਇਹੀ ਕਹੂੰਗੀ ਕਿ ਜਿਹੜੀ ਸ਼ਿਕਸ਼ਾ ਆ, ਸਾਨੂੰ ਬਾਬਾ ਸਾਹਿਬ ਨੇ ਵੀ ਕਿਹਾ ਕਿ ਸ਼ਿਕਸ਼ਾ ਹਰ ਇਨਸਾਨ ਲਈ ਸ਼ਿਕਸ਼ਾ ਬਹੁਤ ਜ਼ਰੂਰੀ ਆ, ਪਰ ਸ਼ਿਕਸ਼ਾ ਦੇ ਨਾਲ ਨਾਲ ਕਿਤਾਬੀ ਗਿਆਨ ਹੀ ਜ਼ਰੂਰੀ ਨਹੀਂ ਹੈਗਾ, ਮੋਰਲ ਐਜੂਕੇਸ਼ਨ ਵੀ ਜ਼ਰੂਰੀ ਹੈ। ਮੋਰਲ ਐਜੂਕੇਸ਼ਨ ਜਿਹੜੀ ਹੈ, ਉਹੀ ਹੀ ਬੱਚੇ ਦੇ ਵਿੱਚ ਪਰਿਵਰਤਨ ਲਿਆਊਗੀ, ਉਹਦੀ ਵਿਚਾਰਧਾਰਾ ਜਿਹੜੀ ਆ ਉਹ ਚੰਗੀ ਬਣੂਗੀ। ਸੋ ਇਸ ਸਕੂਲ ਦੇ ਵਿੱਚ ਵੀ ਸਾਨੂੰ ਬਹੁਤ ਹੀ ਮਾਣ ਹੈ ਸਕੂਲ 'ਤੇ, ਬਾਬਾ ਸਾਹਿਬ ਅੰਬੇਦਕਰ ਦੇ ਨਾਂ 'ਤੇ ਸਕੂਲ ਹੈ। ਬਹੁਤ ਮਾਣ ਹੈ ਕਿ ਇੱਥੇ ਮਾਤਾ ਸਾਵਿਤਰੀ ਬਾਈ ਫੂਲੇ ਜੀ ਔਰ ਮਾਤਾ ਰਾਮਾ ਬਾਈ ਅੰਬੇਦਕਰ ਜੀ ਔਰ ਬਾਬਾ ਡਾਕਟਰ ਅੰਬੇਦਕਰ ਜੀ ਦਾ ਜਨਮ ਦਿਨ, ਪ੍ਰੀਨਿਰਵਾਣ ਦਿਵਸ ਜੋ ਇਸ ਬੱਚਿਆਂ ਨੂੰ ਗਿਆਨ ਦੇਣ ਲਈ ਮਨਾਏ ਜਾਂਦੇ ਆ ਔਰ ਬੱਚਿਆਂ ਨੂੰ ਵੀ ਪਤਾ ਲੱਗਦਾ ਹੈ ਕਿ ਇਹ ਸਾਡੇ ਜਿਹੜੇ ਰਹਿਬਰ ਆ, ਇਹਨਾਂ ਦੇ ਜਨਮ ਦਿਨ ਮਨਾਉਣ ਦੇ ਨਾਲ ਸਾਰਿਆਂ ਨੂੰ, ਬੱਚਿਆਂ ਨੂੰ ਵੀ ਇਸ ਬਾਰੇ ਗਿਆਨ ਮਿਲਦਾ ਹੈ। ਸੋ ਮੈਂ ਤਾਂ ਇਹੀ ਕਹੂੰਗੀ ਕਿ ਸਾਡੇ ਜਿਹੜੇ ਰਹਿਬਰ ਹੈ, ਇਹਨਾਂ ਦੇ ਦਿਨ ਸਾਨੂੰ ਮਨਾਉਣੇ ਚਾਹੀਦੇ ਆ। ਬਾਕੀ ਦਿਨ ਤਾਂ ਚਲੋ ਜੋ ਹੈ ਉਹ ਸਾਡੇ ਲਈ ਨਹੀਂ ਇੰਨੇ ਮਾਇਨਾ ਰੱਖਦੇ। ਤੇ ਸੋ ਮੈਂ ਇੰਨਾ ਹੀ ਕਹਿੰਦੀ ਹੋਈ।
ਮੈਮ ਜੀ, ਤੁਹਾਡਾ ਧੰਨਵਾਦ ਕਰਦੇ ਹਾਂ। ਤੁਸੀਂ ਦੱਸਿਆ ਕਿ ਡਾਕਟਰ ਅੰਬੇਡਕਰ ਸਾਹਿਬ ਜੀ ਦੇ ਨਾਂ ਤੇ ਬਣੇ ਸਕੂਲ ਦੇ ਵਿੱਚ, ਜਿੱਥੇ ਸਾਡੇ ਮਹਾਨ ਰਹਿਬਰਾਂ ਜਿਵੇਂ ਸਤਿਗੁਰੂ ਰਵਿਦਾਸ ਜੀ, ਬਾਬਾ ਸਾਹਿਬ ਜੀ, ਜੋਤੀਬਾ ਫੂਲੇ ਜੀ ਜਾਂ ਹੋਰ ਵੀ ਮਹਾਂਪੁਰਸ਼ਾਂ ਦੇ ਜਿਹੜੇ ਆ ਜਨਮ ਦਿਨ ਵੀ ਮਨਾਏ ਜਾਂਦੇ ਆ, ਤੇ ਉਹਨਾਂ ਦੀਆਂ ਸਿੱਖਿਆਵਾਂ, ਜਿਵੇਂ ਸਤਿਗੁਰੂ ਰਵਿਦਾਸ ਮਹਾਰਾਜ ਜੀ ਨੇ ਵੀ ਕਿਹਾ ਸੀ ਕਿ ਪੜ੍ਹੋ, ਪੜ੍ਹਨਾ ਚਾਹੀਦਾ ਹੈ ਨਾ, ਮਾਧੋ ਵਿੱਦਿਆ ਹਿਤ ਕੀਨ, ਹੈ ਨਾ। ਉਹਨਾਂ ਨੇ ਵੀ ਪੜ੍ਹਾਈ ਦੀ ਗੱਲ ਕੀਤੀ, ਡਾਕਟਰ ਅੰਬੇਡਕਰ ਸਾਹਿਬ ਜੀ ਨੇ ਵੀ। ਔਰ ਬੜੀ ਖੁਸ਼ੀ ਦੀ ਗੱਲ ਹੈ ਕਿ ਆਪ ਜੀ ਦੇ ਇਸ ਸਕੂਲ ਦੇ ਵਿੱਚ, ਜਿਹਦਾ ਨਾਂ ਹੀ DR.B.R. Ambedkar ਸਾਹਿਬ ਜੀ ਦੇ ਨਾਂ ਦੇ ਉੱਤੇ ਆ, ਇੱਥੇ ਪੜ੍ਹਾਈ ਦੇ ਨਾਲ ਨਾਲ ਸਾਡੇ ਮਹਾਨ ਰਹਿਬਰਾਂ ਦੇ ਜਿਹੜੇ ਜਨਮ ਦਿਹਾੜੇ ਵੀ ਮਨਾਏ ਜਾਂਦੇ ਆ। ਕੀ ਸਤਿਗੁਰੂ ਰਵਿਦਾਸ ਮਹਾਰਾਜ ਜੀ ਦਾ ਤੁਸੀਂ ਜ਼ਿਕਰ ਨਹੀਂ ਕੀਤਾ, ਮੈਂ ਇਹ ਪੁੱਛਣਾ ਚਾਹੁੰਦਾ ਕਿ ਉਹਨਾਂ ਦਾ ਜਨਮ ਦਿਹਾੜਾ ਵੀ ਮਨਾਇਆ ਜਾਂਦਾ ਹੈ ਜੀ?
ਹਾਂਜੀ, ਹਾਂਜੀ, ਸਤਿਗੁਰੂ ਰਵਿਦਾਸ ਮਹਾਰਾਜ ਜੀ ਦਾ ਜਨਮ ਦਿਹਾੜਾ ਸਾਡੇ ਮੁਹੱਲੇ ਦੇ ਵਿੱਚ ਬਹੁਤ ਧੂਮ ਧਾਮ ਨਾਲ ਮਨਾਇਆ ਜਾਂਦਾ ਆ। ਸੋ ਹੁਣ ਉਹਨਾਂ ਦਾ ਜਨਮ ਦਿਹਾੜਾ ਆਉਣ ਵਾਲਾ ਆ ਤੇ ਅਸੀਂ ਬੜੇ ਚਾਵਾਂ ਦੇ ਨਾਲ ਉਹ ਮਨਾਉਂਦੇ ਆ, ਪ੍ਰਭਾਤ ਫੇਰੀਆਂ ਕੱਢਦੇ ਆ ਔਰ ਜਨਮ ਦਿਨ ਬੜੀ ਸ਼ਰਧਾ ਦੇ ਨਾਲ ਅਸੀਂ ਮਨਾਉਂਦੇ ਆ ਗੁਰਦੁਆਰੇ। ਹਾਂਜੀ, ਬਾਬਾ ਉਹ ਸਾਨੂੰ, ਉਹ ਸਾਡੀ ਜਿਹੜੇ ਇਹ ਰਹਿਬਰੀ ਜਿਹੜੇ ਆ ਗੁਰੂ ਰਵਿਦਾਸ ਮਹਾਰਾਜ ਜੀ ਔਰ ਸਾਡੇ ਬਾਬਾ ਸਾਹਿਬ ਜੀ, ਮਾਤਾ ਸਾਵਿਤਰੀ ਬਾਈ, ਮਹਾਤਮਾ ਜੋਤੀ ਰਾਓ ਫੂਲੇ ਜੀ, ਇਹੀ ਸਾਡੇ ਰਹਿਬਰ ਆ ਔਰ ਇਹਨਾਂ ਤੋਂ ਹੀ ਸਾਨੂੰ ਗਿਆਨ ਪ੍ਰਾਪਤੀ ਹੋਈ ਆ। ਸੋ ਮੈਂ ਤਾਂ ਇਹੀ ਕਹੂੰਗੀ, ਇਹ ਜਿਹੜੇ ਜਨਮ ਦਿਹਾੜੇ ਆ ਸਾਨੂੰ ਮਨਾਉਣੇ ਚਾਹੀਦੇ ਆ।
ਧੰਨਵਾਦ।
ਧੂਮ-ਧਾਮ ਨਾਲ ਮਨਾਉਣੇ ਚਾਹੀਦੇ ਆ। ਔਰ ਮਾਤਾ ਸਾਵਿਤਰੀ ਬਾਈ ਫੂਲੇ ਜੀ ਜਿਹੜੇ ਸਾਡੇ ਕਿ ਪਹਿਲੇ ਅਧਿਆਪਕਾ ਸੀ, ਜਿਨ੍ਹਾਂ ਨੇ ਸਕੂਲ ਖੋਲ੍ਹਿਆ, ਜਦ ਕਿ ਸਾਡੀਆਂ ਜੋ ਮਹਿਲਾਵਾਂ ਸੀ ਜਾਂ ਲੜਕੀਆਂ ਸੀ, ਉਹਨਾਂ ਨੂੰ ਸ਼ਿਕਸ਼ਾ ਦਾ ਕੋਈ ਅਧਿਕਾਰ ਨਹੀਂ ਸੀ ਔਰ ਇਹਨਾਂ ਨੇ ਬੜੇ ਹੀ ਆਪਣੇ ਸੰਘਰਸ਼ ਨਾਲ ਆਪਣੇ ਜੀਵਨ ਦੇ ਵਿੱਚ ਔਕੜਾਂ ਝੱਲਦੇ ਹੋਏ ਪਹਿਲੇ ਅਧਿਆਪਕ ਹੋਏ ਔਰ ਸਕੂਲ ਖੋਲ੍ਹੇ ਔਰ ਲੜਕੀਆਂ ਨੂੰ ਅੱਗੇ ਵਧਣ ਦਾ ਮੌਕਾ ਦਿੱਤਾ, ਜਿਸ ਦੀ ਬਦੌਲਤ ਹੀ ਅੱਜ ਅਸੀਂ ਪੜ੍ਹ ਲਿਖ ਕੇ ਇੱਥੇ ਤੱਕ ਪਹੁੰਚੇ ਹਾਂ। ਔਰ ਸਾਡੇ ਅੱਜ ਕੱਲ੍ਹ ਬੱਚੇ ਵੀ ਜੋ ਹੈ ਬਹੁਤ ਐਜੂਕੇਸ਼ਨ ਜੋ ਲੈ ਰਹੇ ਆ, ਲੜਕੀਆਂ ਪੜ੍ਹ ਲਿਖ ਕੇ ਵਿਦੇਸ਼ਾਂ ਦੇ ਵਿੱਚ ਜਾ ਰਹੀਆਂ, ਕੋਈ ਵਕੀਲ, ਡਾਕਟਰ, ਇੰਜੀਨੀਅਰ, ਤੋਂ ਬਾਹਰ ਵਿਦੇਸ਼ਾਂ ਦੇ ਵਿੱਚ ਵੀ ਅੱਜ ਕੱਲ੍ਹ ਬਹੁਤ ਮਤਲਬ ਕਿ ਵਧ ਰਹੀਆਂ ਹਨ, ਉਹ ਇਹਨਾਂ ਦੀ ਬਦੌਲਤ ਹੀ ਹੈ।
ਮੈਮ, ਅਗਰ ਬੱਚੇ ਮੰਨ ਲਓ ਪੜ੍ਹਾਈ ਵਿੱਚ ਹੁਸ਼ਿਆਰ ਹੈ, ਕਈ ਵਾਰੀ ਵਿੱਤੀ ਮਾਲੀ ਉਹਨਾਂ ਦੀ ਹਾਲਤ ਘਰ ਦੀ ਜਿਹੜੀ ਥੋੜ੍ਹੀ ਕਮਜ਼ੋਰ ਹੁੰਦੀ ਹੈ, ਕੀ ਉਹਨਾਂ ਦਾ ਸਹਿਯੋਗ ਕੀਤਾ ਜਾਂਦਾ ਸਕੂਲ ਵੱਲੋਂ ਪੂਰਾ?
ਹਾਂਜੀ, ਹਾਂਜੀ, ਹਾਂਜੀ। ਇਸ ਡਾਕਟਰ ਬਾਬਾ ਸਾਹਿਬ ਮਾਡਲ ਸਕੂਲ ਦੇ ਵਿੱਚ ਜਿਹੜੇ ਪੇਰੈਂਟਸ ਮਤਲਬ ਨਹੀਂ ਬੱਚਿਆਂ ਦੀ ਫੀਸ ਵਗੈਰਾ ਦੇ ਸਕਦੇ, ਇੱਥੇ ਵਿੱਤੀ ਸਹਾਇਤਾ ਦਿੱਤੀ ਜਾਂਦੀ ਹੈ ਅਤੇ ਉਹਨਾਂ ਦਾ ਮਤਲਬ ਕਿ ਬੱਚਿਆਂ ਨੂੰ ਜੋ।